ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਵੀਡੀਓ ਜਾਣਕਾਰੀ ਦੇ ਤੌਰ ਤੇ ਬਣਾ ਰਿਹਾ ਹਾਂ, ਜੋ ਕਿ ਅੱਜ ਕੱਲ੍ਹ ਦੁਨੀਆ ਵਿੱਚ ਵੇਖਿਆ ਜਾਏ ਤਾਂ ਬਹੁਤ ਹੀ ਭੈੜਾ ਸਮਾਂ ਚੱਲ ਰਿਹਾ ਹੈ, ਜਿਸ ਨੂੰ ਕਿ ਕਲਯੁੱਗ ਕਹਿ ਸਕਦੇ ਹਾਂ। ਅੱਜ ਕੱਲ੍ਹ ਹਰੇਕ ਬਾਣੀ, ਗੁਰਬਾਣੀ, ਨਾਮ ਸਿਮਰਨ ਤੋਂ ਹਟ ਕੇ ਮਾੜੇ ਕੰਮਾਂ ਵਿੱਚ ਪਿਆ ਹੋਇਆ ਹੈ। ਮਨੁੱਖ ਨੂੰ ਲੋੜ ਹੈ ਕਿ ਨਾਮ, ਬਾਣੀ, ਸਿਮਰਨ ਨਾਲ ਜੁੜਨ ਦੀ। ਅੱਜ ਦਾ ਸਮਾਂ ਜੋ ਕਿ ਬਹੁਤ ਭੈੜਾ ਹੈ, ਜਿਸ ਵਿੱਚ ਪੰਜਵੀਂ, ਛੇਵੀਂ ਜਮਾਤ ਦੇ ਵਿਦਿਆਰਥੀ ਵੀ ਗਲਤ ਪਾਸੇ ਲੱਗ ਰਹੇ ਹਨ। ਅੱਜ ਦਾ ਸਮਾਂ ਵੇਖਿਆ ਜਾਏ ਤਾਂ ਲੋਕ ਬਾਣੀ ਬਾਣੇ ਤੋਂ ਦੂਰ ਹੋ ਰਹੇ ਹਨ। ਇਹ ਵੀਡੀਓ ਇੱਕ ਜਾਣਕਾਰੀ ਲਈ ਬਣਾ ਰਿਹਾ ਹਾਂ ਮੈਂ। ਆਪ ਸਭ ਨੂੰ ਬੇਨਤੀ ਹੈ ਕਿ ਜੋ ਆਪਣੇ ਜਵਾਕ ਨੇ, ਉਹਨਾਂ ਨੂੰ ਨਾਮ, ਬਾਣੀ, ਸਿਮਰਨ ਨਾਲ ਜੋੜੋ। ਵੱਧ ਤੋਂ ਵੱਧ ਉਹਨਾਂ ਨੂੰ ਚੰਗੀ ਸਿੱਖਿਆ ਦਿਓ ਤਾਂ ਕਿ ਉਹ ਚੰਗੇ ਬਣ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।